ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾਉਣ ਆਏ ਸੀਗੇ ਜਿਹੜੀ D B W ਤਿੰਨ ਸੌ ਤਿੰਨ ਵੈਰਾਈਟੀ ਹੈ। ਇਹ ਆਪਾਂ ਪਹਿਲਾਂ ਵੀ ਇਹਦੇ ਤਿੰਨ ਚਾਰ ਭਾਗ ਬਣਾ ਕੇ ਚੈਨਲ ਤੇ ਪਾਏ ਹੋਏ ਨੇ, ਤੇ ਇਸੇ ਕਰਕੇ ਆਪਾਂ ਥੋੜੇ ਥੋੜੇ ਟਾਈਮ ਬਾਅਦ ਵੀਡੀਓਜ਼ ਬਣਾ ਕੇ ਪਾ ਰਹੇ ਹਾਂ, ਤਾਂ ਜੋ ਆਪਾਂ ਨੂੰ ਪਤਾ ਚੱਲ ਸਕੇ ਕਿ ਇਹ ਜਿਹੜੀ ਵੈਰਾਈਟੀ ਹੈਗੀ ਹੈ ਗਰੋਥ ਕਿਸ ਢੰਗ ਨਾਲ ਕਰ ਰਹੀ ਹੈ। ਤੇ ਇਸ ਵਾਰ ਤਾਂ ਦੇਖੋ ਇਹਦੀ ਜਿਹੜੀ ਬਿਜਾਈ ਆਪਾਂ ਨੇ ਕੀਤੀ ਹੈ, ਤਾਂ ਬਿਜਾਈ ਆਪਾਂ ਇਹਦੀ ਬੈੱਡਾਂ ਤੇ ਕੀਤੀ ਹੋਈ ਹੈ, ਤੇ ਦੋ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੇ ਇਹਦਾ ਬੀਜ ਪਾਇਆ ਸੀ। ਕੱਲਾ ਕੱਲਾ ਦਾਣਾ ਆਪਾਂ ਨੇ ਲਗਵਾਇਆ ਇਹਦਾ ਚੁਟਕੀ ਦੇ ਨਾਲ। ਤੇ ਬਾਕੀ ਕੁਛ ਆਪਾਂ ਨੂੰ ਜਿਹੜਾ ਬੀਜ ਹੈਗਾ, ਇਹਦਾ ਬੀਜ ਥੋੜਾ ਜਿਹਾ ਲੇਟ ਮਿਲਿਆ ਸੀਗਾ, ਤੇ ਇਸ ਕਰਕੇ ਜਿਹੜੀ ਬਿਜਾਈ ਹੈ ਇਹਦੀ ਬਿਜਾਈ ਵੀ ਥੋੜੀ ਜੀ ਲੇਟ ਹੋ ਗਈ ਸੀ। ਆਪਾਂ ਇਹ ਵੀਹ ਨਵੰਬਰ ਨੂੰ ਬੀਜਣੀ ਸਟਾਰਟ ਕੀਤੀ ਸੀਗੀ, ਤੇ ਅੱਜ ਆਪਣੀ ਹੋ ਗਈ ਪੱਚੀ ਫਰਵਰੀ, ਤੇ ਉਸ ਹਿਸਾਬ ਨਾਲ ਇਹ ਪਚਾਨਵੇਂ ਕੁ ਦਿਨਾਂ ਦੀ ਜਿਹੜੀ ਕਣਕ ਦੀ ਫਸਲ ਹੈਗੀ ਇਹ ਹੋਈ ਹੈ। ਤੇ ਹੁਣ ਨਿਸਰਨ ਲੱਗ ਗਈ ਇਹ, ਤਕਰੀਬਨ ਤਕਰੀਬਨ ਬੱਲੀਆਂ ਇਹਦੀਆਂ ਬਾਹਰ ਆ ਗਈਆਂ, ਤੇ ਕੁਛ ਕੁ ਹਜੇ ਬਾਹਰ ਆ ਵੀ ਰਹੀਆਂ ਨੇ। ਦੇਖ ਸਕਦੇ ਆਪਾਂ ਕਿ ਅਜੇ ਬੱਲੀਆਂ ਬਾਹਰ ਆ ਰਹੀਆਂ ਨੇ। ਤਾਂ ਪਹਿਲਾਂ ਜੇ ਆਪਾਂ ਦੇਖੋ ਥੋੜੀ ਜਿਹੀ ਗੱਲ ਕਰ ਲਈਏ ਕਿ ਜਿਹੜੇ ਇਹਦੇ ਫੀਚਰ ਸਾਨੂੰ ਦੱਸੇ ਗਏ ਸੀਗੇ, ਡਾਕਟਰ ਸੀ ਐਨ ਮਿਸ਼ਰਾ ਜੀ ਦੇ ਨਾਲ ਵੈਸੇ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਤਾਂ ਤੇ ਜਦੋਂ ਬੀਜ ਲੈ ਕੇ ਆਏ ਸੀ ਆਪਾਂ ਉਦੋਂ ਵੀ ਉਹਨਾਂ ਨੇ ਦੱਸੇ ਸੀਗੇ ਕਿ ਇੱਕ ਤਾਂ ਦੇਖੋ ਇਹਦੀ ਹਾਈਟ ਜਿਹੜੀ ਦੱਸੀ ਸੀਗੀ ਕਿ ਤੀਹ ਛਿਆਸੀ ਜਿੰਨੀ ਕਿ ਇਹਦੀ ਹਾਈਟ ਰਹੂਗੀ, ਤਾਂ ਇਹ ਗੱਲ ਬਿਲਕੁਲ ਸਹੀ ਹੈ ਕਿ ਇਹਦੀ ਹਾਈਟ ਜਿਹੜੀ ਹੈਗੀ ਹੈ ਉਹ ਤੀਹ ਛਿਆਸੀ ਤੋਂ ਜ਼ਿਆਦਾ ਵੱਡੀ ਨਹੀਂ ਹੈਗੀ, ਅੱਸੀ ਪਚਾਸੀ ਸੈਂਟੀਮੀਟਰ ਦੀ ਇਹਦੀ ਹਾਈਟ ਹੋਈ ਹੈ ਇਸ ਵਾਰ। ਤੇ ਬਾਕੀ ਜੇ ਆਪਾਂ ਦੇਖੋ ਟਿਲਰਿੰਗ ਦੀ ਗੱਲ ਕਰਾਂਗੇ ਤਾਂ ਇਸ ਵਾਰ ਤਾਂ ਇਹਨੇ ਬਹੁਤ ਜ਼ਿਆਦਾ ਟਿਲਰਿੰਗ ਕਰ ਲਈ, ਕਿਉਂਕਿ ਇਹ ਬੈੱਡਾਂ ਤੇ ਆਪਣੀ ਬਿਜਾਈ ਕੀਤੀ ਹੋਈ ਹੈ। ਤੇ ਜੇ ਆਪਾਂ ਜਦੋਂ ਅਗਲੇ ਸਾਲ ਨੂੰ ਖੇਤਾਂ ਦੇ ਵਿੱਚ ਇਹਨੂੰ ਸਿੱਧੀ ਬਿਜਾਈ ਕਰਾਂਗੇ ਤਾਂ ਫੇਰ ਆਪਾਂ ਨੂੰ ਇਹਦਾ ਪਤਾ ਚੱਲੂਗਾ ਕਿ ਜਿਹੜੀ ਟਿਲਰਿੰਗ ਹੈਗੀ ਇਹ ਕਿੰਨੀ ਕੁ ਕਰਦੀ ਹੈ, ਜਿਹੜਾ ਬੂਟਾ ਹੈਗਾ ਇਹ ਕਿੰਨਾ ਕੁ ਬਣਾ ਸਕਦੀ ਹੈ। ਪਰ ਜਿਸ ਹਿਸਾਬ ਨਾਲ ਇਹਨੇ ਐਤਕੀ ਗਰੋਥ ਕੀਤੀ ਹੈ ਤਾਂ ਮੈਨੂੰ ਲੱਗਦਾ ਕਿ ਦੂਜੇ ਢੰਗ ਦੇ ਨਾਲ ਜਦੋਂ ਆਪਾਂ ਇਹਨੂੰ ਬੀਜਾਂਗੇ ਰਵਾਇਤੀ ਢੰਗ ਦੇ ਨਾਲ ਪੂਰਾ ਬੀਜ ਪਾ ਕੇ, ਫੇਰ ਵੀ ਇਹ ਵਧੀਆ ਬੂਟਾ ਬਣਾਊਗੀ।
ਤੇ ਇੱਕ ਜਿਹੜੀ ਇਹਦੀ ਖਾਸੀਅਤ ਹੋਰ ਹੈਗੀ ਹੈ, ਉਹ ਹੈਗੀ ਹੈ ਕਿ ਦੇਖੋ ਇਹਦੇ ਜਿਹੜੇ ਪੱਤੇ ਨੇ, ਤਾਂ ਪੱਤੇ ਇਹਦੇ ਬਿਲਕੁਲ ਗੂੜੇ ਹਰੇ ਰੰਗ ਦੇ ਨੇ, ਕੋਈ ਵੀ ਪੀਲਾਪਣ ਇਹਦੇ ਵਿੱਚ ਹੈ ਨਹੀਂ। ਤੇ ਪੱਤੇ ਦੀ ਚੌੜਾਈ ਜਿਹੜੀ ਹੈਗੀ ਹੈ, ਚੌੜਾਈ ਵੀ ਬਹੁਤ ਜ਼ਿਆਦਾ ਝੰਡੇ ਪੱਤੇ ਦੀ, ਤੇ ਜਿਹੜੇ ਨੀਚੇ ਵਾਲੇ ਪੱਤੇ ਨੇ ਇਹ ਓਨੇ ਜ਼ਿਆਦਾ ਚੌੜੇ ਨਹੀਂ ਹੈਗੇ, ਪਰ ਝੰਡਾ ਪੱਤਾ ਇਹਦਾ ਬਹੁਤ ਜ਼ਿਆਦਾ ਚੌੜਾ ਹੈ। ਤੇ ਇਸ ਚੀਜ਼ ਦਾ, ਇਸ ਵੈਰਾਈਟੀ ਨੂੰ ਫਾਇਦਾ ਇਹ ਮਿਲੂਗਾ ਕਿ ਜਿਹੜਾ ਕਲੋਰੋਫਿਲ ਵਾਲਾ ਪਾਰਟ ਹੈਗਾ ਪੱਤੇ ਦੇ ਉੱਤੇ, ਝੰਡੇ ਪੱਤੇ ਦੇ ਉੱਤੇ ਤੇ ਜਾਂ ਦੂਜੇ ਪੱਤਿਆਂ ਦੇ ਉੱਤੇ ਵੀ, ਉਹਦੇ ਵਿੱਚ ਕਲੋਰੋਫਿਲ ਦੀ ਮਾਤਰਾ ਬਹੁਤ ਜ਼ਿਆਦਾ ਹੈਗੀ ਹੈ, ਕਿਉਂਕਿ ਡਾਰਕ ਗੂੜੇ ਹਰੇ ਰੰਗ ਦੇ ਪੱਤੇ ਨੇ ਤੇ ਭੋਜਨ ਬਣਾਉਣ ਦੇ ਵਿੱਚ ਬਹੁਤ ਆਸਾਨੀ ਰਹੂਗੀ। ਤੇ ਉਹਦੇ ਸਿੱਟੇ ਵਜੋਂ ਜਿਹੜੇ ਇਹਦੇ ਦਾਣੇ ਹੈਗੇ ਆ, ਦਾਣਿਆਂ ਦੀ ਮੋਟਾਈ ਵੀ ਬਹੁਤ ਜ਼ਿਆਦਾ ਹੋਊਗੀ ਤੇ ਮੱਖੀਆਂ ਦੇ ਵਿੱਚ ਜਿਹੜੀਆਂ ਇਹ ਕੁੰਡੀਆਂ ਹੈਗੀਆਂ, ਕੁੰਡੀਆਂ ਦੇ ਵਿੱਚ ਦਾਣਿਆਂ ਦੀ ਗਿਣਤੀ ਵੀ ਜਿਹੜੀ ਹੈਗੀ ਆ ਉਹਦੇ ਨਾਲ ਜ਼ਿਆਦਾ ਬਣੂਗੀ। ਤੇ ਬਾਕੀ ਆਪਾਂ ਇਹਦੇ ਜਿਹੜੇ ਕਸੀਰ ਨੇ, ਅਗਰ ਕਸੀਰ ਦੇਖਾਂਗੇ ਤਾਂ ਕਸੀਰ ਬਹੁਤ ਜ਼ਿਆਦਾ ਨੇ ਤੇ ਆਪਾਂ ਨੂੰ ਇੱਥੋਂ ਵੀ ਆਈਡੀਆ ਹੋ ਜਾਂਦਾ ਹੈ ਕਿ ਕਿੰਨੇ ਕੁ ਦਾਣੇ ਇਹਦੇ ਵਿੱਚ ਬਣਨਗੇ। ਤੇ ਬਾਕੀ ਤਾਂ ਚਲੋ ਦੇਖੋ ਅੱਗੇ ਪਤਾ ਚੱਲੂਗਾ ਇਹਦੇ ਬਾਰੇ ਜਦੋਂ ਵੱਢਾਂਗੇ ਇਹਨੂੰ ਕਿ ਕਿੰਨਾ ਕੁ ਜਿਹੜਾ ਇਹ ਝਾੜ ਦੇ ਸਕਦੀ ਹੈ। ਤੇ ਪਰ ਹੁਣ ਜਿਹੜੀ ਫਸਲ ਨੂੰ ਦੇਖ ਕੇ ਆਪਾਂ ਨੂੰ ਇੱਕ ਅੰਦਾਜ਼ਾ ਹੋਣਾ ਹੁੰਦਾ ਹੈ, ਤਾਂ ਉਹ ਅੰਦਾਜ਼ਾ ਆਪਾਂ ਨੂੰ ਇੱਦਾਂ ਦਾ ਲੱਗ ਰਿਹਾ ਕਿ ਝਾੜ ਇਹ ਕਾਫੀ ਜ਼ਿਆਦਾ ਦੇ ਸਕਦੀ ਹੈ। ਤੇ ਵੈਸੇ ਵੀ ਯੂਨੀਵਰਸਿਟੀ ਵੱਲੋਂ ਵੀ ਇਹਦਾ ਝਾੜ ਜਿਹੜਾ ਹੈਗਾ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ ਹੈ। ਤੇ ਫਸਲ ਨੂੰ ਦੇਖਦੇ ਹੋਏ, ਸਿੱਟੇ ਦੀ ਲੰਬਾਈ ਨੂੰ ਦੇਖਦੇ ਹੋਏ ਲੱਗ ਰਿਹਾ ਕਿ ਵਾਕਈ ਝਾੜ ਇਹ ਬਹੁਤ ਵਧੀਆ ਦੇਊਗੀ। ਤੇ ਬਾਕੀ ਕਈ ਵਾਰ ਇੱਦਾਂ ਦੀ ਵੀ ਗੱਲ ਹੋ ਜਾਂਦੀ ਹੈ ਜੀ ਕਿ ਦੇਖਣ ਨੂੰ ਵਧੀਆ ਲੱਗਦੀ ਹੁੰਦੀ ਹੈ ਤੇ ਝਾੜ ਤੇ ਆ ਕੇ ਮਾਰ ਖਾ ਜਾਂਦੀ ਹੈ। ਪਰ ਜੋ ਸਾਡਾ ਤਜਰਬਾ ਰਿਹਾ ਹੈ ਅੱਜ ਤੱਕ ਦਾ, ਉਹਦੇ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਇਹਦੀ ਜਿਹੜੀ ਬੱਲੀ ਹੈਗੀ ਦੇਖਣ ਨੂੰ ਇਸ ਤਰ੍ਹਾਂ ਦੀ ਲੱਗਦੀ ਹੈ ਕਿ ਇਹ ਜਿਹੜੀ ਵੈਰਾਈਟੀ ਹੈਗੀ ਹੈ ਇਹ ਖਰੀ ਉਤਰੂਗੀ ਝਾੜ ਦੇਣ ਦੇ ਮਾਮਲੇ 'ਚ ਵੀ, ਕਿਉਂਕਿ ਜਿਹੜੀ ਦੇਖੋ ਮੱਖੀ ਹੈ ਜਾਂ ਕੁੰਡੀ ਹੈ, ਤਾਂ ਕੁੰਡੀ ਬਹੁਤ ਸੰਘਣੀ ਹੈ ਇਹਦੀ। ਦੇਖ ਸਕਦੇ ਹਾਂ ਆਪਾਂ ਕਿ ਬਿਲਕੁਲ ਨਾਲ ਜੁੜਵੀਆਂ ਕੁੰਡੀਆਂ ਨੇ ਇਹਦੀਆਂ, ਤੇ ਅਜੇ ਇਹ ਬਿਲਕੁਲ ਖਾਲੀ ਹੈਗੀ ਇੱਕ ਤਰ੍ਹਾਂ ਨਾਲ ਮੱਖੀ, ਕਿਉਂਕਿ ਹੁਣ ਇਹ ਇਹਨੂੰ ਹਜੇ ਇੱਕ ਦੋ ਦਿਨ ਹੋਏ ਨੇ ਨਿਸਰੀ ਨੂੰ। ਤੇ ਜਦੋਂ ਇਹਦੇ ਵਿੱਚ ਦੇਖੋ ਦਾਣੇ ਭਰ ਗਏ ਤਾਂ ਇਹਦੀ ਜਿਹੜੀ ਦਿੱਖ ਹੈ ਬੱਲੀ ਦੀ ਜਿੰਨੀ ਆਪਾਂ ਨੂੰ ਹੁਣ ਲੱਗ ਰਹੀ ਹੈ, ਤਾਂ ਇਸ ਤੋਂ ਕਿਤੇ ਜ਼ਿਆਦਾ ਮੋਟੀ ਵੀ ਬਣ ਜੂਗੀ ਇਹ ਤੇ ਲੰਮੀ ਵੀ ਹੋਰ ਦੇਖਣ ਨੂੰ ਲੱਗੂਗੀ ਜ਼ਿਆਦਾ। ਕਿਉਂਕਿ ਜਦੋਂ ਆਪਾਂ ਦੂਜੀਆਂ ਜਿਹੜੀਆਂ ਵੈਰਾਈਟੀਆਂ ਨੇ ਉਹਨਾਂ ਨੂੰ ਦੇਖਦੇ ਹਾਂ ਤਾਂ ਆਪਾਂ ਨੂੰ ਪਤਾ ਕਿ ਜਦੋਂ ਸਿੱਟੇ ਬਾਹਰ ਨਿਕਲਦੇ ਹੁੰਦੇ ਨੇ ਤਾਂ ਆਪਾਂ ਨੂੰ ਸਿੱਟਿਆਂ ਦੀ ਜਿਹੜੀ ਲੰਬਾਈ ਹੈ ਉਹ ਬਹੁਤ ਘੱਟ ਲੱਗਦੀ ਹੁੰਦੀ ਹੈ, ਤੇ ਬਾਅਦ ਦੇ ਵਿੱਚ ਜਦੋਂ ਦਾਣੇ ਭਰ ਜਾਂਦੇ ਨੇ ਫਿਰ ਸਿੱਟਿਆਂ ਦੀ ਲੰਬਾਈ ਆਪਾਂ ਨੂੰ ਦੇਖਣ ਨੂੰ ਜ਼ਿਆਦਾ ਲੱਗਣ ਲੱਗ ਜਾਂਦੀ ਹੈ। ਉਹਦਾ ਕਾਰਨ ਇਹੀ ਹੁੰਦਾ ਕਿ ਉਹਦੇ ਵਿੱਚ ਦਾਣੇ ਜਿਹੜੇ ਹੈਗੇ ਨੇ ਭਰ ਜਾਂਦੇ ਨੇ ਬੱਲੀ ਦੇ ਵਿੱਚ, ਤੇ ਉਹਨਾਂ ਕਰਕੇ ਮੋਟੀ ਵੀ ਲੱਗਦੀ ਆ ਉਹ ਤੇ ਲੰਮੀ ਵੀ ਲੱਗਦੀ ਹੈ। ਤੇ ਜੇ ਹੁਣ ਆਪਾਂ ਇਹਦੇ ਦੇਖੀਏ ਤਾਂ ਘੁੰਡੀਆਂ ਜਿਹੜੀਆਂ ਹੈਗੀਆਂ ਨੇ, ਤਾਂ ਘੁੰਡੀਆਂ ਦੀ ਗਿਣਤੀ ਇਹਦੀ ਤੇਈ ਤਾਂ ਹਰੇਕ ਦੇ ਵਿੱਚ ਹੀ ਹੈ। ਤੇਈ ਤੋਂ ਘੱਟ ਤਾਂ ਕੋਈ ਵੀ ਘੁੰਡੀ ਇਹਦੀ ਆ ਬੱਲੀ ਹੈ ਨਹੀਂ ਜਿਹਦੇ ਵਿੱਚ ਤੇਈ ਤੋਂ ਘੱਟ ਮੱਖੀਆਂ ਹੋਣ। ਤੇ ਜ਼ਿਆਦਾਤਰ ਜਿਹੜੀਆਂ ਹੈਗੀਆਂ ਨੇ ਪੱਚੀ ਮੱਖੀ ਵਾਲੀਆਂ ਨੇ ਤੇ ਸਤਾਈ ਮੱਖੀਆਂ ਵਾਲੀਆਂ ਵੀ ਕਾਫੀ ਨੇ। ਤੇ ਕੁਛ ਕੁ ਇੱਕ ਦੋ ਬੱਲੀਆਂ ਮੈਨੂੰ ਇਦਾਂ ਦੀਆਂ ਵੀ ਮਿਲੀਆਂ ਜਿਨ੍ਹਾਂ ਦੇ ਵਿੱਚ ਉਨੱਤੀ ਤੱਕ ਘੁੰਡੀਆਂ ਸੀਗੀਆਂ, ਪਰ ਉਹ ਬਹੁਤ ਜ਼ਿਆਦਾ ਨਹੀਂ ਸੀ, ਦੋ ਚਾਰ ਬੱਲੀਆਂ ਹੀ ਸੀਗੀਆਂ। ਤਾਂ ਕਰਕੇ ਆਪਾਂ ਉਹਨੂੰ ਚੀਜ਼ ਨੂੰ ਇਗਨੋਰ ਕੀਤਾ ਕਿ ਆਪਾਂ ਨਹੀਂ ਕਹਿ ਸਕਦੇ ਕਿ ਉਨੱਤੀ ਮੱਖੀਆਂ ਆ ਜਾਣਗੀਆਂ। ਤੇ ਪਰ ਜੇ ਦੇਖੋ ਵੀਹ ਤੋਂ ਪਲੱਸ ਜਿੰਨੀਆਂ ਵੀ ਮੱਖੀਆਂ ਹੋਣ ਤੇ ਦਾਣੇ ਵਧੀਆ ਮੋਟੇ ਹੋਣ ਤਾਂ ਝਾੜ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਵਧੀਆ ਦੇ ਸਕਦੇ ਨੇ ਉਹ ਵੈਰਾਈਟੀਆਂ। ਤੇ ਇਸ ਤਰ੍ਹਾਂ ਅਗਰ ਆਪਾਂ ਦੇਖਾਂਗੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਵੈਰਾਈਟੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਪ੍ਰਚਲਿਤ ਹੋਊਗੀ, ਕਿਉਂਕਿ ਐਚ ਡੀ ਤੀਹ ਛਿਆਸੀ ਜਿਹੜੀ ਵੈਰਾਈਟੀ ਹੈ ਉਹਦਾ ਜ਼ਿਆਦਾ ਹਰਮਨ ਪਿਆਰੀ ਹੋਣ ਦਾ ਕਾਰਨ ਇਹੀ ਹੈ ਕਿ ਉਹਦਾ ਕੱਦ ਘੱਟ ਹੈ ਤੇ ਇਸ ਕਰਕੇ ਡਿੱਗਦੀ ਹੈ ਨਹੀਂ ਉਹ, ਤੇ ਨਾ ਡਿੱਗਣ ਕਰਕੇ ਉਹ ਚਾਹੇ ਮੌਸਮ ਖਰਾਬ ਹੋ ਜਾਵੇ ਤਾਂ ਵੀ ਆਪਾਂ ਨੂੰ ਔਸਤ ਜਾਂ ਝਾੜ ਦੇ ਜਾਂਦੀ ਹੈ। ਤੇ ਹਾਈਟ ਹੁਣ ਇਹਦੀ ਵੀ ਉਨੀ ਕੀ ਹੈ। ਤੇ ਪਰ ਕਈ ਵੀਰ ਦੇਖੋ ਇੱਥੇ ਇਹ ਵੀ ਚੀਜ਼ ਕਹਿ ਸਕਦੇ ਨੇ ਯਾਰ ਕਿ ਜਿੰਨਾ ਝਾੜ ਇਹਦਾ ਦੱਸਿਆ ਜਾ ਰਿਹਾ ਹੈ ਕਿ ਇਕਿਆਸੀ ਮਣ ਜਿਹੜਾ ਹੈਗਾ ਏਕੜ ਦਾ, ਕਿ ਇਹਦੀ ਝਾੜ ਦੇਣ ਦੀ ਔਸਤ ਦੱਸੀ ਗਈ ਹੈ ਵੈਸੇ ਤਾਂ ਉਹ ਕਿ ਔਸਤ ਹੈ ਇਹਦੀ ਇੰਨੀ। ਤੇ ਕਈ ਵੀਰ ਕਹਿ ਸਕਦੇ ਕਿ ਯਾਰ ਇੰਨਾ ਝਾੜ ਕਿਵੇਂ ਦੇ ਜੂ। ਤਾਂ ਦੇਖੋ ਜਦੋਂ ਵੀ ਕੋਈ ਵੈਰਾਈਟੀ ਆਉਂਦੀ ਹੈ, ਜਿਵੇਂ ਐਚ ਡੀ ਤੀਹ ਛਿਆਸੀ ਦੀ ਅਜੇ ਤੱਕ ਯਾਦ ਗੱਲ ਮੈਨੂੰ ਕਿ ਜਦੋਂ ਐਚ ਡੀ ਤੀਹ ਛਿਆਸੀ ਆਈ ਸੀਗੀ ਤਾਂ ਲੋਕ ਕਹਿੰਦੇ ਸੀਗੇ ਯਾਰ ਇਹਦੀ ਬੱਲੀ ਤਾਂ ਛੋਟੀ ਜੀ ਹੈ, ਜਿਨ੍ਹਾਂ ਨੇ ਨਹੀਂ ਟਰਾਈ ਅਜੇ ਤੱਕ ਕੀਤੀ ਸੀ ਨਾ, ਤਾਂ ਉਹ ਇਹ ਗੱਲ ਕਰਦੇ ਸੀਗੇ ਕਿ ਇਹਦੀ ਬੱਲੀ ਤਾਂ ਛੋਟੀ ਜੀ ਹੈ ਤੇ ਇਹ ਕਿਵੇਂ ਇੰਨਾ ਝਾੜ ਦੇ ਸਕਦੀ ਹੈ, ਇੰਨਾ ਤਾਂ ਹੋ ਹੀ ਨਹੀਂ ਸਕਦਾ। ਉਹਨੂੰ ਕਹਿੰਦੇ ਸੀਗੇ ਇਹ ਅਠਾਰਾਂ ਵੀਹ ਕੁਇੰਟਲ ਤੋਂ ਵੱਧ ਨਹੀਂ ਝਾੜ ਦੇ ਸਕਦੀ। ਤੇ ਪਰ ਉਹਦੀ ਦੇਖੋ ਬੱਲੀ ਛੋਟੀ ਹੋਣ ਦੇ ਬਾਵਜੂਦ ਵੀ ਉਹ ਵਧੀਆ ਝਾੜ ਦੇ ਰਹੀ ਹੈ, ਠੀਕ ਹੈ ਨਾ। ਤੇ ਪਰ ਇਹਦੇ ਵਿੱਚ ਦੋਨੋਂ ਖਾਸੀਅਤਾਂ ਹੈਗੀਆਂ ਨੇ ਕਿ ਨਾਲੇ ਤਾਂ ਇਹ ਜਿਹੜੀ ਵੈਰਾਈਟੀ ਹੈਗੀ ਹੈ ਡਿੱਗਦੀ ਨਹੀਂ ਹੈਗੀ ਕਿਉਂਕਿ ਕੱਦ ਜਿਹੜਾ ਹੈਗਾ ਛੋਟਾ ਹੈ, ਤੇ ਦੂਜੀ ਗੱਲ ਹੈ ਜਿਹੜੀ ਇਹਦੀ ਬੱਲੀ ਆ, ਬੱਲੀ ਲੰਮੀ ਵੀ ਹੈ ਤੇ ਸੰਘਣੀ ਵੀ ਹੈਗੀ ਹੈ। ਇਹਦੀ ਘੁੰਡੀ ਜਿਹੜੀ ਹੈਗੀ ਹੈ, ਘੁੰਡੀ ਇਹਦੀ ਵਿਰਲੀ ਨਹੀਂ ਹੈਗੀ। ਤੇ ਦਾਣੇ ਵੀ ਜਦੋਂ ਆਪਾਂ ਨੇ ਜਦੋਂ ਇਹ ਦੇਖੋ ਬੀਜੀ ਉਦੋਂ ਦੇਖੇ ਸੀਗੇ ਕਿ ਇਹ ਦਾਣੇ ਵੀ ਵਧੀਆ ਮੋਟੇ ਨੇ, ਠੀਕ ਨੇ, ਕੋਈ ਬਹੁਤ ਜ਼ਿਆਦਾ ਬਰੀਕ ਇਹਦੇ ਦਾਣੇ ਨਹੀਂ ਸੀਗੇ। ਸੋ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਇਹ ਆਉਣ ਵਾਲੇ ਟਾਈਮ ਦੇ ਵਿੱਚ ਵੈਰਾਈਟੀ ਸਾਬਤ ਹੋ ਸਕਦੀ ਹੈ। ਬਾਕੀ ਜਦੋਂ ਵੱਢ ਲਈ ਆਪਾਂ ਨੇ ਫਸਲ, ਉਸ ਟਾਈਮ ਤੇ ਦੇਖੋ ਪਤਾ ਚੱਲੂਗਾ ਇਹਦਾ ਕਿ ਕਿੱਦਾਂ ਦੀ ਇਹਦੀ ਪਰਫਾਰਮੈਂਸ ਰਹਿੰਦੀ ਹੈ ਝਾੜ ਝੂੜ ਦੇਣ ਦੀ। ਤੇ ਉਹ ਆਪਾਂ ਫਾਈਨਲ ਰਿਪੋਰਟ ਹਰ ਤਰ੍ਹਾਂ ਦੀ, ਹਰ ਵਾਰ ਦੀ ਤਰ੍ਹਾਂ ਐਤਕੀ ਵੀ ਆਪਾਂ ਇਹਦੀ ਫਾਈਨਲ ਰਿਪੋਰਟ ਇਹਦੀ ਵੀ ਬਣਾਵਾਂਗੇ, ਜਿਵੇਂ ਹਰ ਇੱਕ ਨਵੀਂ ਵੈਰਾਈਟੀ ਦੀ ਆਪਾਂ ਬਣਾਉਣੇ ਆ। ਸੋ ਫੇਰ ਬਣਾਵਾਂਗੇ ਜੀ ਇੱਕ ਵੀਡੀਓ ਇਹਦੀ, ਜਦੋਂ ਬੱਲੀਆਂ ਦੇ ਵਿੱਚ ਦਾਣੇ ਭਰ ਗਏ ਤੇ ਫਿਰ ਦੇਖਾਂਗੇ ਕਿ ਕਿਸ ਤਰ੍ਹਾਂ ਦੀ ਦਿਖਾਈ ਦਿੰਦੀ ਆ ਬੱਲੀ ਇਹਦੀ। ਸੋ ਇਸ ਵੀਡੀਓ 'ਚ ਇੰਨੀ ਗੱਲ ਕਰਨੀ ਸੀ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।